ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਤੇ ਜਿੱਥੇ ਕਾਲੇ ਪਾਣੀ ਦੀ ਜੇਲ੍ਹ ਸੁਣੀ ਆਪਾਂ, ਤੇ ਉੱਥੋਂ ਤੱਕ ਸਾਈਕਲ ਤੇ ਜਾ ਕੇ ਆਏ ਆ, ਭੁੱਚੋ ਤੱਕ ਨਹੀਂ ਜਾਇਆ ਜਾਂਦਾ।
ਸਦਰਨ ਮੋਸਟ ਪਾਰਟ ਪੈਂਦਾ ਇੰਦਰਾ ਪੁਆਇੰਟ, ਜਿਹੜਾ ਇੰਡੀਆ ਦਾ ਲਾਸਟ ਪੁਆਇੰਟ ਆ, ਉੱਥੇ ਕੋਈ ਵੀ ਹਜੇ ਤੱਕ ਸਾਈਕਲ ਲੈ ਕੇ ਨਹੀਂ ਗਿਆ। ਆਲ ਵਰਲਡ ਦੇ ਜਿਹੜੇ ਫਸਟ ਸਾਈਕਲਿਸਟ ਆ, ਚਾਰ ਜਣੇ ਆਪਾਂ, ਤਿੰਨ ਆਪਾਂ, ਇੱਕ ਮੁੰਡਾ ਲੁਧਿਆਣੇ ਤੋਂ ਆ, ਆਪਾਂ ਗਏ ਸੀ, ਪਹਿਲੇ ਸਾਈਕਲਿਸਟ ਆ ਜਿਹੜੇ।
Very good.
ਆਪਾਂ।
ਇਹ ਬਹੁਤ ਵੱਡੀ ਮਾਣ ਵਾਲੀ ਗੱਲ ਆ ਵੀ ਇਹ ਜਿਹੜੇ ਪਹਿਲੇ ਸਾਈਕਲ ਚਾਲਕ ਨੇ ਇਹ ਜਿਹੜੇ ਜਾ ਕੇ ਆਏ ਨੇ, ਤੇ ਜਿਹੜੀ ਤੁਹਾਡੀ ਤਾੜੀ।
ਲਓ ਜੀ ਦੋਸਤੋ, ਆਪਣੇ ਪਿੰਡੋਂ ਮੁੰਡੇ ਆ ਤੇ 25 ਸਟੇਟਾਂ, ਭਾਰਤ ਦੇ ਵਿੱਚ 25 ਸਟੇਟਾਂ ਪਾਰ ਕਰਕੇ ਸਾਈਕਲ ਦੇ ਉੱਪਰ ਯਾਤਰਾ ਬਾਈ, ਠੀਕ ਹੈ ਜੀ। ਤੇ ਅੱਜ 8 ਮਹੀਨੇ ਤੇ 9 ਦਿਨਾਂ ਤੋਂ ਵਾਪਸ ਆ ਰਹੇ ਆ ਬਾਈ, ਠੀਕ ਹੈ ਜੀ। ਬਹੁਤ ਬਹੁਤ welcome ਆ ਬਾਈਆਂ ਦਾ, ਠੀਕ ਹੈ ਜੀ। ਜਿਉਂਦੇ ਰਹਿਣ ਭਰਾ ਸਾਡੇ। ਰਿਕਾਰਡ ਤੋੜਿਆ ਸਾਡੇ ਪਿੰਡ ਦੇ ਮੁੰਡੇ ਨੇ ਬਾਈ, ਠੀਕ ਹੈ। ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਵੀਡੀਓ ਜਿੰਨਾ ਹੋ ਸਕਦਾ ਬਾਈ। ਤੇ ਗਾਂਹ ਸਵਾਗਤ ਲਈ ਬਾਈ ਖੜੇ ਹੈਗੇ, ਠੀਕ ਹੈ ਜੀ। ਤੇ ਆਜੋ ਆਪਾਂ ਅੱਗੇ ਵੀ, ਠੀਕ ਹੈ, ਨਾਲ ਵੀਰ ਨੇ ਦੋ, ਇਹ ਵੀ ਭਰਾ ਨਾਲ ਹੀ ਸੀਗੇ, ਠੀਕ ਹੈ ਜੀ। 25 ਸਟੇਟਾਂ ਪਾਰ ਕਰਕੇ ਬਾਈ ਜਾ ਕੇ, ਠੀਕ ਹੈ, ਸਾਈਕਲਾਂ ਦੇ ਉੱਪਰ ਫੇਰ ਇਸ ਟਾਈਮ ਪਿੰਡ ਦੇ ਵਿੱਚ ਪਹੁੰਚ ਰਹੇ ਨੇ। Welcome ਆ ਬਾਈਆਂ ਦਾ, ਠੀਕ ਹੈ ਜੀ।
ਸੰਦੀਪ ਬਾਈ ਤੇ ਬਿੱਟੂ ਬਾਈ।
ਲਓ ਬਾਈ।
ਠੀਕ ਹੋ?
ਵਧੀਆ, ਕਿਰਪਾ ਭਰਾ। ਕਿਵੇਂ ਰਿਹਾ? ਵਧੀਆ ਰਿਹਾ?
ਬਹੁਤ ਵਧੀਆ ਜੀ, ਬਹੁਤ।
ਬੱਲੇ ਬੱਲੇ ਬਾਈ। ਠੀਕ ਹੈ ਬਾਈ, ਬਾਈ ਨੂੰ ਸ਼ੇਅਰ ਕਰਨਾ ਹੈ, ਠੀਕ ਹੈ ਜੀ, ਜਿੰਨਾ ਹੋ ਸਕਦਾ ਹੈਗਾ ਵੱਧ ਤੋਂ ਵੱਧ ਸ਼ੇਅਰ ਕਰਨਾ ਬਾਈ ਨੂੰ, ਠੀਕ ਹੈ ਜੀ। ਲਓ ਜੀ, ਆਲ ਇੰਡੀਆ ਟੂਰ, ਠੀਕ ਹੈ ਜੀ। ਲਓ ਜੀ, ਬਾਈ ਦੇ ਸਵਾਗਤ ਲਈ ਗਾਹਾਂ ਆਪਣੇ ਸਰਪੰਚ ਸਾਹਿਬ, ਪੰਚਾਇਤ ਤੇ ਹੋਰ ਸਾਰਾ ਪਿੰਡ ਦੇ ਲੋਕ ਸਾਰੇ ਖੜੇ ਨੇ ਜੀ ਸਵਾਗਤ ਲਈ, ਠੀਕ ਹੈ ਜੀ। ਲਓ ਜੀ, ਸਟੇਡੀਅਮ ਦੇ ਵਿੱਚ ਆਪਾਂ ਐਂਟਰੀ ਕਰਾਂਗੇ ਬਾਈ ਨਾਲ, ਠੀਕ ਹੈ ਜੀ। ਲਓ ਜੀ, ਬਾਈ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵੀ।
ਲਓ ਜੀ, ਜਿੰਨੀ ਹੁੰਦੀ ਹੈ ਬਾਈ ਵੀਡੀਓ ਸ਼ੇਅਰ ਕਰਨੀ ਹੈ ਭਰਾ ਦੀ। ਆਲ ਇੰਡੀਆ ਟੂਰ ਕੱਢ ਕੇ ਆਇਆ ਬਾਈ, ਠੀਕ ਹੈ ਜੀ। ਨਾਲ ਭਰਾ ਆਪਣੇ। ਲਓ ਜੀ, ਸਰਪੰਚ ਸਾਹਿਬ ਨੇ welcome ਕੀਤਾ, ਨਾਲ ਪੰਚਾਇਤ।
ਪਹਿਲਾਂ ਹੀ ਹਰਪਾਲ ਬਾਈ ਦਿੱਤਾ ਸੀ ਭਾਈ, ਫੋਨ ਕਰਕੇ।
ਠੀਕ ਹੈ ਜੀ। ਬਹੁਤ ਖੁਸ਼ੀ ਦਾ ਮਾਹੌਲ ਹੈ ਬਾਈ। 8 ਮਹੀਨੇ ਤੇ 9 ਦਿਨਾਂ ਤੋਂ ਘਰ ਵਾਪਸੀ ਹੈ ਬਾਈ ਦੀ, ਠੀਕ ਹੈ ਜੀ। ਬਹੁਤ ਚੰਗਾ ਮੁੰਡਾ ਸਾਡੇ ਪਿੰਡ ਦਾ। ਠੀਕ ਹੈ ਜੀ, ਸ਼ੇਅਰ ਕਰ ਦਿਓ ਦੱਬ ਕੇ ਬਾਈ, ਠੀਕ ਹੈ। ਲੈ ਬਾਈ, ਆਪਦੀ ਮਾਤਾ ਨੂੰ ਮਿਲਿਆ ਗਿਆ 9 ਮਹੀਨੇ ਤੋਂ ਮੁੰਡਾ 8 ਮਹੀਨਿਆਂ ਤੋਂ, ਠੀਕ ਹੈ। ਬਹੁਤ ਪਿਆਰ ਹੈਗਾ। ਦੱਬ ਕੇ ਸ਼ੇਅਰ ਕਰਨੀ ਹੈ ਵੀਡੀਓ ਬਾਈ, ਠੀਕ ਹੈ। ਬਾਈ ਨੇ ਸਾਈਕਲ ਤੇ ਪੂਰੇ ਭਾਰਤ ਦਾ ਗੇੜਾ ਲਾਇਆ ਬਾਈ, ਠੀਕ ਹੈ ਜੀ। 25 ਸਟੇਟਾਂ ਬਾਈ ਨੇ ਪਾਰ ਕੀਤੀਆਂ ਗਈਆਂ 8 ਮਹੀਨੇ ਤੇ 9 ਦਿਨਾਂ ਦੇ ਵਿੱਚ, ਠੀਕ ਹੈ ਜੀ। ਬਹੁਤ ਵੱਡੀ ਗੱਲ ਹੈਗੀ, ਠੀਕ ਹੈ, ਮਾਣ ਵਾਲੀ ਗੱਲ ਹੈ ਸਾਡੇ ਪਿੰਡ ਲਈ, ਪਿੰਡ ਸੇਮਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੰਡ ਸੇਮਾ ਕਲਾਂ ਤੋਂ ਇਹ ਨੌਜਵਾਨ ਸਾਰੇ ਭਾਰਤ ਦਾ ਟੂਰ ਲਾ ਕੇ ਆਏ ਆ ਤੇ ਇਹ ਦੋ ਸਾਥੀ ਇਹਨਾਂ ਦੇ ਨਾਲ ਚੱਕ ਫਤਿਹ ਸਿੰਘ ਵਾਲੇ, ਚੱਕ ਰਾਮ ਸਿੰਘ ਵਾਲੇ ਤੋਂ,
ਚੱਕ ਰਾਮ ਸਿੰਘ।
ਰਾਜਸਥਾਨ ਤੋਂ।
ਇਹ ਰਾਜਸਥਾਨ ਤੋਂ ਤੇ ਅੱਜ ਸਾਡੇ ਪਿੰਡ ਦੀ ਸਮੁੱਚੀ ਪੰਚਾਇਤ ਵੱਲੋਂ ਅਤੇ ਸੰਗਤ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ।
ਬਾਈ ਰਾਜਸਥਾਨ।
ਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਜਿਹੜਾ ਸਾਡਾ ਪਿੰਡ ਸੇਮਾ ਅਤੇ ਜ਼ਿਲ੍ਹਾ ਬਠਿੰਡਾ ਤੇ ਬਲਾਕ ਨਥਾਣਾ, ਸਾਰੇ ਹੀ ਮਤਲਬ ਪੰਜਾਬ ਨੂੰ, ਆਲ ਇੰਡੀਆ ਨੂੰ ਬੜਾ ਫਖਰ ਮਹਿਸੂਸ ਆ ਸਾਡੇ ਪਿੰਡ ਨੂੰ ਵੀ ਜਿਨ੍ਹਾਂ ਨੇ ਬਹੁਤ ਵੱਡਾ ਟੂਰ ਲਾਇਆ, ਉਹ ਵੀ ਇੱਕ ਸਾਈਕਲ ਤੇ। ਤੁਸੀਂ ਅੱਜ ਕੱਲ੍ਹ ਜੇ ਸਾਈਕਲ ਤੇ ਕੀ ਆਪਾਂ ਜਾਣਾ, ਇੱਥੇ ਭੁੱਚੋ ਜਾਣਾ ਨਾ, ਉੱਥੋਂ ਤੱਕ ਵੀ ਮੋਟਰ ਕਾਰ, ਸਾਈਕਲ ਲੈ ਕੇ ਜਾਂਦੇ ਆ। ਤੇ ਅੱਜ ਇਹ ਬਾਈ, ਇਹ ਤਿੰਨੇ ਭਰਾ ਸਾਡੇ ਸਾਈਕਲ ਦਾ ਟੂਰ ਲਾਇਆ ਇਹਨਾਂ ਨੇ ਆਲ ਇੰਡੀਆ ਦਾ। ਤੇ ਇੱਕ ਹੋਰ ਸੀ ਤੁਹਾਡੇ ਨਾਲ? ਚਾਰ ਸਾਥੀ ਸੀਗੇ। ਤੇ ਬਹੁਤ ਮਾਣ ਵਾਲੀ ਗੱਲ ਹੈ ਤੇ ਇਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਜ਼ਰੂਰ ਲਾ ਦਿਓ।
ਆਪਾਂ ਟੂਰ ਸਟਾਰਟ ਕੀਤਾ ਸੀਗਾ ਜੀ ਪੰਜਾਬ ਬਠਿੰਡਾ ਤੋਂ ਤੇ ਆਪਣੇ ਬਿੱਟੂ ਬਾਈ ਦੇ ਘਰੋਂ, ਠੀਕ ਹੈ। ਇਹ ਆਪਣੇ ਵੱਡੇ ਸੀਨੀਅਰ ਬਾਈ ਆ ਤੇ ਇਹਨਾਂ ਦੇ ਘਰ ਤੋਂ ਆਪਾਂ ਟੂਰ ਸਟਾਰਟ ਕੀਤਾ ਸੀਗਾ ਪੂਰੀ ਆਲ ਇੰਡੀਆ ਦਾ। ਪਹਿਲਾਂ ਆਪਾਂ ਜੰਮੂ ਕਸ਼ਮੀਰ ਗਏ, ਫਿਰ ਹਿਮਾਚਲ ਪ੍ਰਦੇਸ਼, ਫਿਰ ਹਰਿਆਣਾ, ਉੱਤਰਾਖੰਡ, ਯੂਪੀ, ਫਿਰ ਬਿਹਾਰ, ਫਿਰ ਐਮਪੀ, ਫਿਰ ਝਾਰਖੰਡ, ਫਿਰ ਵੈਸਟ ਬੰਗਾਲ, ਫਿਰ ਆਪਾਂ ਉੱਥੇ ਵੀ ਜਾ ਕੇ ਆਏ ਜੀ ਅੰਡਾਮਾਨ ਨਿਕੋਬਾਰ, ਜਿੱਥੇ ਕਾਲੇ ਪਾਣੀ ਦੀ ਜੇਲ੍ਹ ਆ। ਅੱਜ ਤੱਕ ਸਾਰਿਆਂ ਨੇ ਸੁਣੀ ਹੋਣੀ ਆ ਨਾ, ਇਹ ਕਾਲੇ ਪਾਣੀ ਦੀ ਜੇਲ੍ਹ ਹੈਗੀ ਆ ਇੱਕ, ਤੇ ਆਪਾਂ ਉੱਥੇ ਜਾ ਕੇ ਵੀ ਆਏ ਆ ਜੀ।
ਫਸਟ ਸਾਈਕਲਿਸਟ ਆ ਪੂਰੇ
ਆਪਾਂ ਫਸਟ ਸਾਈਕਲਿਸਟ ਆ ਜੀ ਉੱਥੋਂ ਦੇ।
ਪੂਰੇ ਵਰਲਡ ਦੇ।
ਕਿਆ ਬਾਤ ਹੈ ਬਾਈ।
ਦੇਖੋ, ਇੱਕ ਬਹੁਤ ਗੱਲ ਹੈ, ਇਹ ਸਾਡੇ ਇਹ ਬਾਈ ਰਾਜਸਥਾਨ ਭੁੱਚੋ ਹਲਕੇ ਦੇ ਦੋਨੇ ਨੌਜਵਾਨ ਨੇ।
ਤਾੜੀਆਂ ਚਾਹੀਦੀਆਂ। ਸ਼ੇਅਰ ਕਰਨੀ ਹੈ ਬਈ ਵੀਡੀਓ, ਠੀਕ ਹੈ, ਵੱਧ ਤੋਂ ਵੱਧ।
ਦੇਖੋ, ਆਪਣੇ ਦੇਸ਼ ਦੀ ਗੱਲ ਕਰੀਏ ਤਾਂ ਇਹ ਤਿੰਨੇ ਦੇਸ਼ ਦੇ ਲਈ ਸਾਰੇ ਏਰੀਏ 'ਚ ਘੁੰਮੇ ਆ। ਤੇ ਜੇ ਆਪਾਂ ਆਪਣੇ ਬਠਿੰਡੇ ਦੀ ਤੇ ਭੁੱਚੋ ਹਲਕੇ ਦੀ ਗੱਲ ਕਰੀਏ, ਇਹ ਨੌਜਵਾਨਾਂ ਨੇ ਨਾਮ ਰੋਸ਼ਨ ਕੀਤਾ ਹੈ। ਤੇ ਜਿੱਥੇ ਕਾਲੇ ਪਾਣੀ ਦੀ ਜੇਲ੍ਹ ਸੁਣੀ ਆਪਾਂ, ਤੇ ਉੱਥੋਂ ਤੱਕ ਸਾਈਕਲ ਤੇ ਜਾ ਕੇ ਆਏ ਆ, ਭੁੱਚੋ ਤੱਕ ਨਹੀਂ ਜਾਇਆ ਜਾਂਦਾ।
ਸਦਰਨ ਮੋਸਟ ਪਾਰਟ ਪੈਂਦਾ ਇੰਦਰਾ ਪੁਆਇੰਟ, ਜਿਹੜਾ ਇੰਡੀਆ ਦਾ ਲਾਸਟ ਪੁਆਇੰਟ ਆ, ਉੱਥੇ ਕੋਈ ਵੀ ਹਜੇ ਤੱਕ ਸਾਈਕਲ ਲੈ ਕੇ ਨਹੀਂ ਗਿਆ। ਆਲ ਵਰਲਡ ਦੇ ਜਿਹੜੇ ਫਸਟ ਸਾਈਕਲਿਸਟ ਆ, ਚਾਰ ਜਣੇ ਆਪਾਂ, ਤਿੰਨ ਆਪਾਂ, ਇੱਕ ਮੁੰਡਾ ਲੁਧਿਆਣੇ ਤੋਂ ਆ, ਆਪਾਂ ਗਏ ਸੀ, ਪਹਿਲੇ ਸਾਈਕਲਿਸਟ ਆ ਜਿਹੜੇ।
Very good, very good.
ਇਹ ਬਹੁਤ ਵੱਡੀ ਮਾਣ ਵਾਲੀ ਗੱਲ ਆ ਵੀ ਇਹ ਜਿਹੜੇ ਪਹਿਲੇ ਸਾਈਕਲ ਚਾਲਕ ਨੇ ਇਹ ਜਿਹੜੇ ਜਾ ਕੇ ਆਏ ਨੇ ਤੇ ਜਿਹੜੀ ਤੁਹਾਡੀ ਤਾੜੀ
ਚਾਹਾਂਗੇ ਸਾਰਿਆਂ ਨੂੰ ਤੇ ਬਹੁਤ ਧੰਨਵਾਦ ਜੀ ਸਾਰਿਆਂ ਦਾ, ਜਿਹੜੇ ਆਪਣੇ ਵਾਸਤੇ ਇੰਨਾ ਸਮਾਂ ਕੱਢ ਕੇ ਆਏ ਹਨਾ। ਤੇ ਸਮਾਂ ਕੱਢ ਕੇ ਤੁਸੀਂ ਆਪਣੀ ਵੀਡੀਓ ਦੇਖਦੇ ਹੋ ਤੇ ਸਮਾਂ ਕੱਢ ਕੇ ਇਹ ਵੀ ਆਪਣੇ ਵਾਸਤੇ ਆਏ ਨੇ ਜੀ। ਸਾਰੇ ਆਪਦੇ ਕੰਮ ਧੰਦੇ ਸੌ ਹੁੰਦੇ ਆ ਹਨਾ, ਤੇ ਸਾਰੇ ਕੰਮ ਧੰਦੇ ਛੱਡ ਕੇ ਆਪਣੇ ਸਵਾਗਤ ਵਾਸਤੇ ਆਏ ਆ ਜੀ। ਤੇ ਸਾਰਿਆਂ ਦਾ ਬਹੁਤ ਧੰਨਵਾਦ ਜੀ।
ਸਾਰੀ ਕਮੇਟੀ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ।
ਆਪਣੇ ਸਰਪੰਚ ਸਾਹਿਬ ਜੀ। ਹਾਂ, ਸਰਪੰਚ ਸਾਹਿਬ ਜੀ।
ਤੇ ਹੁਣ ਜਿਹੜੇ ਸਾਡੇ ਇਹ ਨੌਜਵਾਨ ਜਾ ਕੇ ਆਏ ਨੇ, ਉਹਨਾਂ ਦਾ ਸਾਡੇ ਸਰਪੰਚ ਸਾਹਿਬ ਮੂੰਹ ਮਿੱਠਾ ਕਰਾਉਣਗੇ।
ਗੁਰਮੇਲ ਸਿੰਘ ਜੀ।
ਜੀ ਆਇਆਂ ਬਹੁਤ ਬਹੁਤ, ਤੇ ਸਾਰੀ ਸਮੁੱਚੀ ਪੰਚਾਇਤ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ।